ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਆਲੂ ਗਾਜਰਾਂ ਦੀ ਸਬਜ਼ੀ। ਆਲੂ ਗਾਜਰਾਂ ਦੀ ਸਬਜ਼ੀ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਕਈਆਂ ਨੂੰ ਆਲੂ ਗਾਜਰਾਂ ਦੀ ਸਬਜ਼ੀ ਖਾਣਾ ਪਸੰਦ ਨਹੀਂ ਹੁੰਦਾ ਗਾ, ਪਰ ਅੱਜ ਆਪਾਂ ਜਿਹੜੇ ਤਰੀਕੇ ਨਾਲ ਸਬਜ਼ੀ ਇਹ ਬਣਾਵਾਂਗੇ ਸਾਰਿਆਂ ਨੂੰ ਪਸੰਦ ਆਊਗੀ, ਬਹੁਤ ਹੀ ਜ਼ਿਆਦਾ ਇਹ ਪਸੰਦ ਆਊਗੀ। ਜਿਹੜੇ ਤਰੀਕੇ ਨਾਲ ਅੱਜ ਇਹ ਸਬਜ਼ੀ ਆਪਾਂ ਬਣਾ ਕੇ ਤਿਆਰ ਕਰਾਂਗੇ, ਕਿਹੜੇ ਕਿਹੜੇ ਆਪਾਂ ਮਸਾਲੇ ਪਾਵਾਂਗੇ ਜਿਨ੍ਹਾਂ ਨਾਲ ਇਹ ਸਬਜ਼ੀ ਵਧੀਆ ਬਣ ਜਾਂਦੀ ਆ। ਤੇ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਚਲੋ ਫਿਰ ਆਪਾਂ ਆਲੂ ਗਾਜਰਾਂ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਆਲੂ ਗਾਜਰਾਂ ਦੀ ਸਬਜ਼ੀ ਬਣਾਉਣ ਵਾਸਤੇ ਕਿਹੜਾ ਕਿਹੜਾ ਆਪਾਂ ਸਮਾਨ ਲਿਆ ਉਹ ਆਪਾਂ ਇੱਕ ਵਾਰੀ ਦੇਖ ਲੈਂਦੇ ਹਾਂ। ਹਾਂਜੀ, ਪਾਈਆ ਆਪਾਂ ਗਾਜਰਾਂ ਲਈਆਂ ਸੀਗੀਆਂ, ਇਹਨਾਂ ਨੂੰ ਆਪਾਂ ਧੋ ਲਿਆ। ਧੋ ਕੇ ਉਸ ਤੋਂ ਬਾਅਦ ਆਪਾਂ ਹਲਕਾ ਜਿਹਾ ਛਿੱਲ ਲਿਆ ਸੀਗਾ ਤੇ ਉਸ ਤੋਂ ਬਾਅਦ ਆਪਾਂ ਨੂੰ ਇਸ ਤਰ੍ਹਾਂ ਆਪਾਂ ਕੱਟ ਲਿਆ ਗਾ। ਤੇ ਤਿੰਨ ਚਾਰ ਆਪਣੇ ਕੋਲੇ ਸੀਗੇ ਆਲੂ, ਆਲੂਆਂ ਨੂੰ ਵੀ ਆਪਾਂ ਧੋ ਕੇ ਤੇ ਵਧੀਆ ਜਿਹਾ ਛਿੱਲ ਲਿਆ। ਛਿੱਲ ਕੇ ਉਸ ਤੋਂ ਬਾਅਦ ਆਪਾਂ ਕੱਟ ਲਿਆ ਗਾ। ਦੋ ਪਿਆਜ਼ ਲਏ ਨੇ ਬਰੀਕ ਕੱਟੇ ਹੋਏ, ਹਾਂਜੀ, ਦੋ ਟਮਾਟਰ ਬਰੀਕ ਕੱਟੇ ਹੋਏ ਤੇ ਅਦਰਕ ਤੇ ਲਸਣ ਇਹਨਾਂ ਨੂੰ ਆਪਾਂ ਇਕੱਠੇ ਹੀ ਕੱਟ ਲਿਆ ਸੀਗਾ ਤੇ ਥੋੜ੍ਹੇ ਜਿਹੇ ਹੈਗੇ ਆਪਣੇ ਕੋਲੇ ਮਟਰ। ਹਾਂਜੀ, ਹੁਣ ਆਪਾਂ ਬਣਾਵਾਂਗੇ ਸਬਜ਼ੀ। ਗੈਸ 'ਤੇ ਆਪਾਂ ਕੜਾਹੀ ਰੱਖ ਲਈ, ਕੜਾਹੀ ਦੇ ਵਿੱਚ ਅੱਧੀ ਕੜਛੀ ਸਰ੍ਹੋਂ ਦਾ ਤੇਲ ਪਾ ਦਾਂਗੇ। ਤੇਲ ਗਰਮ ਹੋ ਗਿਆ, ਇੱਕ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ ਤੇ 1.5 ਚਮਚ ਪਾ ਦਾਂਗੇ ਆਪਾਂ ਸਾਬਤ ਧਨੀਆ। ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀਗਾ। ਇਹ ਗਾਜਰਾਂ ਦੀ, ਜਦੋਂ ਆਲੂ ਗਾਜਰਾਂ ਦੀ ਆਪਾਂ ਸਬਜ਼ੀ ਬਣਾਉਣੀ ਨਾ, ਤੁਸੀਂ ਇਹ ਮਸਾਲਾ ਪਾਇਓ, ਯਾਨੀ ਕਿ ਸਾਬਤ ਧਨੀਆ, ਬਹੁਤ ਹੀ ਜ਼ਿਆਦਾ ਇਹ ਸਬਜ਼ੀ ਸਵਾਦ ਬਣਦੀ ਆ। ਹੁਣ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਸਾਰਿਆਂ ਨੂੰ ਪਸੰਦ ਆਊਗੀ ਇਹ ਸਬਜ਼ੀ ਜਿਹੜੀ ਆਪਾਂ ਤਰੀਕੇ ਨਾਲ ਬਣਾਵਾਂਗੇ, ਨੋਰਮਲੀ ਤਰੀਕੇ ਨਾਲ ਬਣਾਵਾਂਗੇ, ਨੋਰਮਲੀ ਆਪਾਂ ਮਸਾਲੇ ਪਾਵਾਂਗੇ, ਪਰ ਆਹ ਮਸਾਲਾ ਤੁਸੀਂ ਜ਼ਰੂਰ ਪਾਇਓ ਜਿਹੜਾ ਆਪਾਂ ਧਨੀਆ ਮਸਾਲਾ ਪਾਇਆ ਹੈਗਾ। ਥੋੜ੍ਹਾ ਗੈਸ ਆਪਾਂ ਸਲੋ ਕਰ ਦਾਂਗੇ। ਹੁਣ ਪਾ ਦਾਂਗੇ ਕੱਟਿਆ ਲਸਣ ਤੇ ਅਦਰਕ, ਇਹਨਾਂ ਨੂੰ ਵੀ ਆਪਾਂ ਹੁਣ ਭੁੰਨ ਲਾਂਗੇ। ਅੱਜ ਆਪਾਂ ਇਹ ਤਰੀ ਵਾਲੀ ਸਬਜ਼ੀ ਨਹੀਂ ਬਣਾਉਣੀ, ਸੁੱਕੀ ਸਬਜ਼ੀ ਬਣਾਵਾਂਗੇ। ਆਲੂ ਗਾਜਰਾਂ ਦੀ ਸੁੱਕੀ ਸਬਜ਼ੀ ਸਵਾਦ ਬਣਦੀ ਹੈਗੀ ਆ। ਹੁਣ ਅਦਰਕ ਤੇ ਲਸਣ ਨੂੰ ਵੀ ਆਪਾਂ ਭੁੰਨ ਲਿਆ ਗਾ। ਹੁਣ ਆਪਾਂ ਪਾ ਦਾਂਗੇ ਕੱਟੇ ਹੋਏ ਪਿਆਜ਼ ਤੇ ਪਿਆਜ਼ ਨੂੰ ਵੀ ਆਪਾਂ ਹੁਣ ਵਧੀਆ ਜਿਹਾ ਭੁੰਨ ਲਾਂਗੇ। ਹਾਂਜੀ, ਪਿਆਜ਼ ਨੂੰ ਵੀ ਆਪਾਂ ਹੁਣ ਵਧੀਆ ਜਿਹਾ ਭੁੰਨ ਲਿਆ ਗਾ। 2 ਕੁ ਮਿੰਟ ਵਾਸਤੇ ਪਿਆਜ਼ ਨੂੰ ਆਪਾਂ ਭੁੰਨ ਲਿਆ ਸੀ। ਹੁਣ ਆਪਾਂ ਪਾ ਦਾਂਗੇ ਕੱਟੇ ਹੋਏ ਟਮਾਟਰ। ਤੇ ਹੁਣ ਟਮਾਟਰਾਂ ਦੇ ਨਾਲ ਹੀ ਆਪਾਂ ਮਸਾਲੇ ਐਡ ਕਰ ਦਾਂਗੇ। ਫਿਰ ਜਿਹੜੇ ਆਪਣੇ ਟਮਾਟਰ ਆ ਨਾ, ਉਹ ਚੰਗੀ ਤਰ੍ਹਾਂ ਪੱਕ ਜੇ ਜਾਣਗੇ। ਹੁਣ ਪਾ ਦਾਂਗੇ ਆਪਾਂ ਨਮਕ ਸਵਾਦ ਅਨੁਸਾਰ, ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ ਅੱਧਾ ਚਮਚ ਪਾ ਦਾਂਗੇ ਆਪਾਂ ਗਰਮ ਮਸਾਲਾ, ਅੱਧਾ ਚਮਚ ਪਾ ਦਾਂਗੇ ਆਪਾਂ ਪੀਸੀਆਂ ਲਾਲ ਮਿਰਚਾਂ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਲਾ ਲੈਂਦੇ ਹਾਂ। 2 ਮਿੰਟ ਵਾਸਤੇ ਆਪਾਂ ਭੁੰਨ ਲਾਂਗੇ। ਹੁਣ 2 ਮਿੰਟ ਵਾਸਤੇ ਭੁੰਨ ਲਿਆ ਗਾ। ਹੁਣ ਨਾ 2-3 ਚਮਚ ਆਪਾਂ ਪਾਣੀ ਦੇ ਪਾ ਦਾਂਗੇ। ਜਿਹੜੇ ਆਪਣੇ ਮਸਾਲੇ ਆ ਨਾ, ਉਹ ਮੱਚਣਗੇ ਨਾ ਤੇ ਨਾਲੇ ਟਮਾਟਰ ਵੀ ਚੰਗੀ ਤਰ੍ਹਾਂ ਫਿਰ ਗਲ ਜੂਗਾ। ਜਿਹੜਾ ਆਪਾਂ ਸਾਬਤ ਧਨੀਆ ਪਾਇਆ ਨਾ ਤੜਕੇ ਦੇ ਵਿੱਚ, ਇਹਦੇ ਨਾਲ ਸਬਜ਼ੀ ਸਵਾਦ ਬਣਦੀ ਹੈਗੀ ਆ। ਮਸਾਲੇ ਆਪਾਂ ਨੋਰਮਲ ਹੀ ਪਾਏ ਆ, ਜਿਹੜੇ ਆਪਾਂ ਰੋਜ਼ਾਨਾ ਸਬਜ਼ੀ ਦੇ ਵਿੱਚ ਵਰਤਦੇ ਹੈਗੇ ਆ। ਇਹਨਾਂ ਨਾਲ ਹੀ ਸਬਜ਼ੀ ਵੇਖੀ ਤੁਸੀਂ ਸਵਾਦ ਬਣਦੀ ਆ। ਜਦੋਂ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਨਾ ਸਬਜ਼ੀ, ਤੇ ਸਾਰੇ ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਨੂੰ ਪਸੰਦ ਆਊਗੀ ਸਬਜ਼ੀ। ਹਾਂਜੀ, 2-3 ਮਿੰਟ ਵਾਸਤੇ ਆਪਾਂ ਮਸਾਲਿਆਂ ਨੂੰ ਤੇ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ। ਤੁਸੀਂ ਦੇਖ ਸਕਦੇ ਹੋ ਉੱਪਰ ਵਧੀਆ ਜਿਹਾ ਤੇਲ ਆ ਗਿਆ ਹੈਗਾ। ਤੇ ਹੁਣ ਆਪਾਂ ਪਾ ਦਾਂਗੇ ਮਟਰ। ਮਟਰ ਜੇ ਤੁਹਾਡੇ ਕੋਲੇ ਜ਼ਿਆਦਾ ਪੱਕੇ ਆ ਤਾਂ ਤੁਸੀਂ 2 ਮਿੰਟ ਵਾਸਤੇ ਇਸ ਤਰ੍ਹਾਂ ਤੜਕੇ ਦੇ ਵਿੱਚ ਸੇਕ ਲਵਾ ਸਕਦੇ ਆ, ਠੀਕ ਆ। ਉਸ ਤੋਂ ਬਾਅਦ ਤੁਸੀਂ ਆਲੂ ਗਾਜਰਾਂ ਪਾਇਓ। ਪਰ ਇਹ ਮਟਰ ਇੰਨੇ ਪੱਕੇ ਨਹੀਂ ਗੇ, ਕੱਚੇ ਜਿਹੇ ਮਟਰ ਹੈਗੇ ਆ, ਬਾਕੀ ਸਿਰਫ ਥੋੜ੍ਹੇ ਹੀ ਸੀਗੇ। ਤੇ ਹੁਣ ਆਪਾਂ ਨਾਲ ਹੀ ਪਾ ਦਾਂਗੇ ਗਾਜਰਾਂ, ਨਾਲ ਹੀ ਪਾ ਦਾਂਗੇ ਆਪਾਂ ਕੱਟੇ ਹੋਏ ਆਲੂ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਤੜਕੇ ਦੇ ਵਿੱਚ ਮਿਲਾ ਦਿੰਦੇ ਹਾਂ। ਹੁਣ ਇੱਕ ਪਾਊਚ ਪਾ ਦਾਂਗੇ ਆਪਾਂ ਮੈਗੀ ਦੇ ਵਿੱਚੋਂ, ਜਿਹੜਾ ਇੱਕ ਪਾਊਚ ਮਸਾਲੇ ਦਾ ਨਿਕਲਦਾ ਹੁੰਦਾ ਨਾ, ਤੇ ਉਹ ਆਪਾਂ ਪਾ ਦਾਂਗੇ। ਹੁਣ ਚੰਗੀ ਤਰ੍ਹਾਂ ਆਪਾਂ ਮਿਲਾ ਦਿੰਨੇ ਹਾਂ। ਹੁਣ ਚੰਗੀ ਤਰ੍ਹਾਂ ਆਪਾਂ ਗਾਜਰਾਂ ਤੇ ਆਲੂ ਤੜਕੇ ਦੇ ਵਿੱਚ ਮਿਕਸ ਕਰਤੇ ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ 5 ਕੁ ਮਿੰਟ ਵਾਸਤੇ। ਤੇ ਗੈਸ ਨੂੰ ਆਪਾਂ ਥੋੜ੍ਹਾ ਜਿਹਾ ਕਰ ਦਾਂਗੇ ਲੋ ਤੇ, ਜ਼ਿਆਦਾ ਲੋ ਤੇ ਵੀ ਨਹੀਂ ਤੇ ਜ਼ਿਆਦਾ ਤੇਜ਼ ਵੀ ਨਹੀਂ, ਮੀਡੀਅਮ ਜਿਹੇ ਤੇ ਕਰ ਦਾਂਗੇ। ਇੱਕ ਦੋ ਵਾਰੀ ਆਪਾਂ ਚੈੱਕ ਜ਼ਰੂਰ ਕਰ ਲਾਂਗੇ। ਇੱਕ ਵਾਰੀ ਆਪਾਂ 5 ਮਿੰਟ ਵਾਸਤੇ ਢੱਕਤਾ। ਹਾਂਜੀ, 5 ਕੁ ਮਿੰਟ ਆਪਾਂ ਸਬਜ਼ੀ ਨੂੰ ਸੇਕ ਲਵਾ ਲਿਆ ਤੇ ਇੱਕ ਵਾਰੀ ਆਪਾਂ ਨਾ ਸਬਜ਼ੀ ਤੇ ਕੜਛੀ ਮਾਰ ਦਿੰਦੇ ਹਾਂ।
ਇੱਕ ਵਾਰੀ ਆਪਾਂ ਸਬਜ਼ੀ ਨੂੰ ਹੋਰ ਸੇਕ ਲਵਾ ਲੈਂਦੇ ਹਾਂ, ਹਜੇ ਨਾ ਥੋੜ੍ਹੀ ਜਿਹੀ ਕੱਚੀ ਹੈ ਸਬਜ਼ੀ, ਤੇ 5 ਮਿੰਟ ਵਾਸਤੇ ਆਪਾਂ ਹੋਰ ਸੇਕ ਲਵਾ ਲੈਂਦੇ ਹਾਂ। 5 ਮਿੰਟ ਆਪਾਂ ਸਬਜ਼ੀ ਨੂੰ ਹੋਰ ਸੇਕ ਲਵਾ ਲਿਆ। ਸਬਜ਼ੀ ਬਿਲਕੁਲ ਬਣ ਕੇ ਤਿਆਰ ਹੈਗੀ ਆ। ਦੇਖੋ, ਆਲੂ ਵੀ ਵਧੀਆ ਬਣ ਗਏ ਤੇ ਗਾਜਰਾਂ ਵੀ ਵਧੀਆ ਬਣ ਗਈਆਂ। ਕਿੰਨੀ ਵਧੀਆ ਬਣੀ ਨਾ ਸਬਜ਼ੀ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਸਬਜ਼ੀ ਬਣਾਉਣੀ ਦੱਸੀ ਹੈਗੀ ਆ। ਨਾਰਮਲੀ ਆਪਾਂ ਮਸਾਲੇ ਪਾਏ ਹੈਗੇ ਸਬਜ਼ੀ ਦੇ ਵਿੱਚ, ਬਸ ਸਾਬਤ ਧਨੀਆ ਤੁਸੀਂ ਜ਼ਰੂਰ ਪਾ ਲਿਓ ਤੇ ਇੱਕ ਥੋੜ੍ਹਾ ਜਿਹਾ ਮੈਗੀ ਮਸਾਲਾ ਜੇ ਚਾਹੋ ਤਾਂ ਤੁਸੀਂ ਐਡ ਕਰ ਵੀ ਸਕਦੇ ਆ, ਨਹੀਂ ਸਾਬਤ ਧਨੀਆ ਜਿਹੜਾ ਆਪਾਂ ਪਾਇਆ ਨਾ, ਉਹਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈਗੀ ਆ। ਤੇ ਨੋਰਮਲ ਮਸਾਲੇ ਤਾਂ ਆਪਾਂ ਪਾਉਣੇ ਹੁੰਦੇ ਆ। ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਸਬਜ਼ੀ ਨੂੰ ਲਵਾਂਗੇ ਕੱਢ। ਹਾਂਜੀ, ਸਬਜ਼ੀ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.